ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਰਾਮ ਰਾਮ, ਸਲਾਮ, ਅਦਾਬ। ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤੇ ਠੀਕ ਠਾਕ ਹੋਵੋਗੇ। ਸੋਲਾਂ ਅਪ੍ਰੈਲ ਦਿਨ ਬੁੱਧਵਾਰ, ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਆ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਜੀ ਗਿੱਲ, ਜੰਡਾਂ ਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਆਓ ਕਬੱਡੀ ਕੱਪਾਂ ਤੇ ਆਪਾਂ ਵੇਰਵੇ ਸਹਿਤ ਦੱਸੀਏ ਤੁਹਾਨੂੰ ਕਿੱਥੋਂ ਕਿੱਥੋਂ ਕਿਹੜੇ ਕਿਹੜੇ ਕੱਪ ਹੋਏ, ਵਜਨੀ, ਓਪਨ ਔਰ ਕੌਣ ਕੌਣ ਬੈਸਟ ਰਿਹਾ। ਆਪ ਸਭ ਨੂੰ ਬੇਨਤੀ ਹੈ ਕਿ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਕਰਕੇ ਸ਼ੇਅਰ ਕਰ ਲਓ ਆਪਣੇ ਆਪਣੀਆਂ ਆਈਡੀਆਂ ਤੇ ਤੇ ਜੇਕਰ ਤੁਹਾਨੂੰ ਸਾਡੇ ਵਿੱਚ ਕੋਈ ਘਾਟ ਲੱਗਦੀ ਹੈ ਤਾਂ ਜਰੂਰ ਮੈਸੇਜ ਕਰਿਆ ਕਰੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਪਿੰਡ ਦਾਤਾ, ਜ਼ਿਲ੍ਹਾ ਮੋਗਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਕਬੱਡੀ ਓਪਨ ਦੋ ਬਾਰਾਂ ਅਤੇ ਵਜਨੀ ਕਬੱਡੀ ਪੈਂਹਠ ਕਿਲੋ ਪੈਂਹਠ ਕਿਲੋ ਦਾ ਟੂਰਨਾਮੈਂਟ ਦੇ ਰਿਜ਼ਲਟ। ਪਿੰਡ ਇੰਦਗੜ੍ਹ ਸਾਢੇ ਚਾਰ ਨੰਬਰ ਫਸਟ, ਤੇਰਾਂ ਹਜ਼ਾਰ ਨਗਦ ਪਲੱਸ ਕੱਪ। ਪਿੰਡ ਰੌਲੀ ਤਿੰਨ ਨੰਬਰ ਸੈਕੰਡ, ਦਸ ਹਜ਼ਾਰ ਨਗਦ ਪਲੱਸ ਕੱਪ। ਕਬੱਡੀ ਓਪਨ ਪਿੰਡ ਮਾਣੂਕੇ ਗਿੱਲ ਸਾਢੇ ਦਸ ਨੰਬਰ ਫਸਟ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਪਿੰਡ ਚੂੜਚੱਕ ਦੋ ਨੰਬਰ ਸੈਕੰਡ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਅਰਸ਼ ਲੋਹਗੜ੍ਹ, ਤਿੰਨ ਰੇਡ ਤਿੰਨ ਨੰਬਰ। ਸਾਥੀ ਰੇਡਰ ਜੁਆਇੰਟ ਰਿਹਾ ਜੀ ਬੋਹੜ, ਤਿੰਨ ਰੇਡਾਂ ਦੋ ਨੰਬਰ, ਦੋਵੇਂ ਮਾਣੂਕੇ ਗਿੱਲ ਸੀਗੇ। ਬੈਸਟ ਜਾਫੀ ਰਛਪਾਲ ਲੱਖ ਅਤੇ ਮਾਣੂਕੇ ਗਿੱਲ, ਰਛਪਾਲ ਲਾਖਾ ਮਾਣੂਕੇ ਗਿੱਲ, ਤਿੰਨ ਟੱਚ ਤਿੰਨ ਜੱਫੇ ਤੇ ਸਾਥੀ ਜਾਫੀ ਜੁਆਇੰਟ ਰਿਹਾ ਜੀ ਭਿੰਦਾ ਮਾਣੂਕੇ, ਦੋ ਟੱਚ ਦੋ ਜੱਫੇ। ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਨਗਦ ਸੀ। ਹਨੇਰੀ ਕਾਰਨ ਮੈਚ ਬਹੁਤ ਵਧੀਆ ਲੱਗੇ ਸੀਗੇ, ਪਰ ਹਨੇਰੀ ਚੱਲ ਪਈ ਸੀਗੀ ਤੇ ਮੈਚ ਛੋਟੇ ਕਰਕੇ ਟੂਰਨਾਮੈਂਟ ਨੂੰ ਸਮਾਪਤ ਕੀਤਾ ਗਿਆ। ਇੱਥੇ ਬੁਲਾਰੇ ਸੀ ਬੂਟਾ ਉਮਰੀਆਣਾ, ਕੰਗ ਚੂੜਚੱਕ। ਪਿੰਡ ਬੋਪਾਰਾਏ, ਜ਼ਿਲ੍ਹਾ ਕਪੂਰਥਲਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਕਬੱਡੀ ਓਪਨ ਦੋ ਬਾਰ੍ਹਾਂ ਅਤੇ ਵਜਨੀ ਕਬੱਡੀ ਅਠਤਾਲੀ ਕਿਲੋ। ਪਿੰਡ ਬੋਪਾਰਾਏ ਸਾਢੇ ਪੰਦਰਾਂ ਨੰਬਰ ਫਸਟ, ਗਿਆਰਾਂ ਹਜ਼ਾਰ ਇੱਕ ਸੌ ਨਗਦ ਪਲੱਸ ਕੱਪ। ਪਿੰਡ ਘੁਮਿਆਰਾ ਚੌਦਾਂ ਨੰਬਰ ਸੈਕੰਡ, ਇਕਾਨਵੇਂ ਸੌ ਰੁਪਏ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਪ੍ਰਿੰਸ ਬੋਪਰਾਏ, ਦਸ ਰੇਡ ਛੇ ਨੰਬਰ। ਬੈਸਟ ਜਾਫੀ ਰਿਹਾ ਸੁਖਰਾਜ ਬੋਪਰਾਏ, ਨੌਂ ਟੱਚ ਪੰਜ ਜੱਫੇ। ਵਿਰੋਧੀ ਜਾਫੀ ਪੰਜ ਜੱਫੇ ਲਾਏ ਸਨ ਪਰ ਟੱਚ ਪੰਦਰਾਂ ਸੀਗੇ। ਬੈਸਟ ਨੂੰ ਇੱਕੀ ਇੱਕੀ ਸੌ ਰੁਪਏ ਨਗਦ ਪਲੱਸ ਕੱਪ ਸੀਗਾ। ਕਬੱਡੀ ਅਠਵੰਜਾ ਕਿਲੋ ਪਿੰਡ ਬੋਪਾਰਾਏ ਸਾਢੇ ਚੌਦਾਂ ਨੰਬਰ ਫਸਟ, ਪੰਦਰਾਂ ਹਜ਼ਾਰ ਨਗਦ ਪਲੱਸ ਕੱਪ। ਪਿੰਡ ਬਾਬਾ ਜੀਵਨ ਸਿੰਘ ਨਗਰ ਲੁਧਿਆਣਾ ਅੱਠ ਨੰਬਰ ਸੈਕੰਡ, ਬਾਰਾਂ ਹਜ਼ਾਰ ਰੁਪਇਆ ਨਗਦ ਪਲੱਸ ਕੱਪ। ਇਹ ਟੀਮ ਭੁਲੱਥ ਦੇ ਵਿੱਚੋਂ ਵੀ ਸੈਕੰਡ ਸੀ। ਬੈਸਟ ਰੇਡਰ ਰਿਹਾ ਜੀ ਸਾਹਿਲ ਚਿੱਟੀ ਬੋਪਰਾਏ ਵੱਲੋਂ ਜੀ। ਬੈਸਟ ਜਾਫੀ ਰਿਹਾ ਜੀ ਅਲੀ ਬੋਪਰਾਏ ਅਤੇ ਗੁਜਰੀ ਗੁਰਜੀਤ, ਦੋਵੇਂ ਜੁਆਇੰਟ ਬੋਪਰਾਏ ਵੱਲੋਂ ਜੀ। ਬੈਸਟਾਂ ਨੂੰ ਇਕੱਤੀ ਇਕੱਤੀ ਸੌ ਰੁਪਏ ਨਗਦ ਸੀ। ਹਨੇਰੀ ਕਾਰਨ ਓਪਨ ਦੇ ਮੈਚ ਰੁਕ ਰੁਕ ਗਏ ਸਨ ਤੇ ਇੱਥੇ ਬੁਲਾਰੇ ਅਲੀ ਪੱਤਰ, ਸ਼ਿਵਜੋਧ ਤੇ ਪ੍ਰਾਚਾ ਸੀਗਾ ਜੀ।
ਕੱਲ੍ਹ ਹਨੇਰੀ ਕਰਕੇ ਬਹੁਤ ਸਾਰੇ ਟੂਰਨਾਮੈਂਟ ਕੈਂਸਲ ਹੋ ਗਏ ਆ ਜੀ। ਅਤੇ ਬਡਾਲਾ ਬਿਜਲੀ ਸਪੋਰਟਸ ਕੰਪਲੈਕਸ ਲਾਹੌਰ ਪਾਕਿਸਤਾਨ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਕੱਪ ਚੱਲ ਰਿਹਾ ਹੈ ਜੀ। ਅੱਜ ਪਹਿਲਾ ਮੈਚ ਸੀਗਾ ਜੀ। ਟੀਮ ਸੀਗੀ S G P C Tiger ਅਠੱਤੀ ਨੰਬਰ ਜੇਤੂ, ਟੀਮ ਸੀਗੀ ਤਾਇਬ ਤਾਬਰਿਸ ਲਾਇਨ ਈਰਾਨ ਤੇਤੀ ਨੰਬਰ। ਕੱਲ੍ਹ ਨੂੰ ਮੰਨ ਕੇ ਅੱਜ ਸਤਾਰਾਂ ਤਰੀਕ S G P C Shiromani Gurdwara Prabandhak committee Tigers ਅਤੇ ਲਾਹੌਰ ਲਾਇਨ ਦਾ ਫੇਰ ਮੈਚ ਹੋਣਾ ਜੀ, ਅਤੇ ਲਾਹੌਰ ਲਾਇਨ ਅਤੇ ਇਰਾਨ ਦੇ ਵਿਚਕਾਰ ਹੋਵੇਗਾ। ਇੱਥੇ ਬੁਲਾਰੇ ਸੀਗੇ ਸੁਖਰਾਜ ਸਿੰਘ ਰੋਡੇ ਅਤੇ ਹਾਫਿਜ਼ ਹਾਫਿਜ਼ ਸਾਹਿਬ। ਬੋਪਰਾਏ ਕਬੱਡੀ ਓਪਨ ਤੀਜੇ ਰਾਊਂਡ ਸਮੇਂ ਮੌਸਮ ਕਾਫੀ ਖਰਾਬ ਹੋ ਗਿਆ ਸੀਗਾ, ਕੁਝ ਅਪਡੇਟ ਮਿਲੀ ਨਹੀਂ। ਤਕਰੀਬਨ ਗਿਆਰਾਂ ਬਾਰਾਂ ਟੀਮਾਂ ਤੀਜੇ ਰਾਊਂਡ ਵਿੱਚ ਸਨ ਅਤੇ ਪ੍ਰਾਈਜ਼ ਉਹਨਾਂ ਵਿੱਚ ਵੰਡ ਦਿੱਤਾ ਅਤੇ ਟੂਰਨਾਮੈਂਟ ਨੂੰ ਸਮਾਪਤ ਕਰ ਦਿੱਤਾ। ਹਨੇਰੀ ਕਰਕੇ ਕੱਲ੍ਹ ਬਹੁਤ ਜਗ੍ਹਾ 'ਤੇ ਟੂਰਨਾਮੈਂਟਾਂ ਦੇ ਵਿੱਚ ਖਲਲ ਪਿਆ ਅਤੇ ਉਹ ਮੈਚ ਸਮਾਪਤ ਕਰ ਦਿੱਤੇ। ਟੀਮਾਂ ਦੇ ਵਿੱਚ ਕਈ ਥਾਵਾਂ 'ਤੇ ਇਨਾਮ ਵੰਡ ਦਿੱਤੇ, ਜਿਵੇਂ ਕਿ ਬੋਪਰਾਏ ਹੋ ਗਿਆ ਜਾਂ ਹੋਰ ਮੈਚ ਹੋਏ ਆ ਉੱਥੇ ਟੂਰਨਾਮੈਂਟ ਦੇ ਹਨੇਰੀ ਕਰਕੇ ਮੰਨ ਕੇ ਚੱਲੋ ਵੀ ਇਹ ਜਿੰਨਾ ਵੀ ਤਾਮਝਾਮ ਸੀ ਸਾਰਾ ਖਰਾਬ ਹੋ ਗਿਆ ਆਪਣਾ ਟੂਰਨਾਮੈਂਟਾਂ ਦਾ। ਅਤੇ ਮਾਲਕ ਅੱਗੇ ਅਰਦਾਸ ਆ ਵੀ ਜਿੰਨੇ ਕੁ ਵੀ ਟੂਰਨਾਮੈਂਟ ਰਹਿੰਦੇ ਸੁੱਖ ਸ਼ਾਂਤੀ ਨਾਲ ਹੋ ਜਾਣ, ਕਿਉਂਕਿ ਮੌਸਮ ਬਹੁਤ ਜ਼ਿਆਦਾ ਖਰਾਬ ਹੈ, ਕਿਉਂਕਿ ਫਸਲ ਆਈ ਹੋਈ ਹੈ ਯਾਰ, ਸਾਰਿਆਂ ਨਾਲੋਂ ਵੱਡੀ ਚੀਜ਼ ਹੈ। ਕਣਕ ਦੀ ਵਾਢੀ ਚੱਲ ਰਹੀ ਹੈ, ਕਣਕ ਦੀ ਫਸਲ ਆਈ ਹੋਈ ਹੈ, ਕਿਉਂਕਿ ਹਨੇਰੀ ਨਾਲ ਮੀਂਹ ਨਾਲ ਫਸਲ ਖਰਾਬ ਹੁੰਦੀ ਹੈ ਨਾ ਯਾਰ। ਜੱਟ ਨੇ ਬਹੁਤ ਪੁੱਤਾਂ ਵਾਂਗੂ ਪਾਲੀ ਹੁੰਦੀ ਹੈ ਫਸਲ। ਆ ਜਾ ਦਸ ਕੁ ਦਿਨਾਂ ਦਾ ਖੇਡ ਹੈ ਯਾਰ, ਦਸ ਕੁ ਦਿਨਾਂ 'ਚ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਕਣਕ ਵੱਢੀ ਜਾਣੀ ਹੈ। ਕਿਰਪਾਨ ਚੱਲ ਪਈਆਂ, ਕਿਉਂਕਿ ਇੱਕ ਪਿੰਡ 'ਚ ਪੰਜਾਹ ਪੰਜਾਹ ਕਿਰਪਾਨਾਂ ਗਈਆਂ ਅਤੇ ਮੰਨ ਲਓ ਵੀ ਦਸ ਦਿਨਾਂ 'ਚ ਸਾਰੀ ਵੱਢ ਦੇਣਗੇ। ਦਸ ਕੁ ਦਿਨ ਮਾਲਕ ਸੁੱਖ ਸ਼ਾਂਤੀ ਨਾਲ ਟਪਾ ਦੇ, ਇਹੀ ਅਰਦਾਸਾਂ ਕਰਦੇ ਹਾਂ, ਬੇਨਤੀਆਂ ਕਰਦੇ ਹਾਂ ਅਤੇ ਦਾਣੇ ਆ ਜਾਣਗੇ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ।